ਤੂੰ ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਦੇ ਹਿਸਾਬ ਨਾਲ ਕਰਾਂਗੇ ਸਾਰੇ ਬੰਦੇ ਨੇ। ਕੀ ਆ, ਮੇਰੀ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਤੂੰ ਮੈਂਬਰ ਹੋਵੇ ਕਰੀ ਜਾ ਜਿਹੜਾ ਕੁਛ ਕਰਨਾ ਕਰ ਲੈ, ਜਿਹੜਾ ਕੁਛ ਕਰਨਾ
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਣਾ, ਹੁਣ ਤਾਂ ਤੂੰ ਇਹਨੂੰ ਕਰੀ ਜਾਣਾ ਸੀਗਾ।
ਨਾ ਨਾ, ਤੇਰੇ ਤੇਰੇ ਕੋਲੇ ਕੀ ਅਥਾਰਟੀ ਯਾਰ ਤੇਰੇ ਕੋਲੇ?
ਤੂੰ। ਮੇਰੀ ਬਣਾ ਵੀਡੀਓ ਤੂੰ ਯਾਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ, ਗਰਾਊਂਡ ਦਾ ਮਸਲਾ ਹੈਗਾ ਤੇ ਬੋਲੀ ਹੋ ਰਹੀ ਸੀਗੀ ਤੇ ਜਿਵੇਂ ਅਸੀਂ ਕਹਿ ਰਹੇ ਹਾਂ ਪੰਚ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਗਰਾਊਂਡ ਤਾਂ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜਾ ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹ ਉਹ ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ।
ਬਣੂਗਾ, ਬਣਾਵਾਂਗੇ, ਕਿਸੇ ਸਿਸਟਮ ਨਾਲ ਬਣਾਵਾਂਗੇ। ਇਹ ਥੋੜਾ ਕਿ ਇੱਥੇ ਰੌਲਾ ਪਾ ਲੈ ਪੰਚਾਇਤ।
ਤੇ ਸ਼ੇਅਰ ਕਰ ਦਿਓ।
ਬਣੂਗਾ, ਪਰ ਬਣੂਗਾ ਕਿਸੇ ਸਿਸਟਮ ਨਾਲ।
ਪਿਛਲੇ ਸਾਲ ਦੀ ਪਿਛਲੇ ਸਾਲ ਤਾਂ ਰੌਲਾ ਪੈ ਗਿਆ ਇੱਥੇ। ਸਾਰੇ ਮੁੰਡੇ ਖੇਡਣ ਵਾਲੇ ਆ, ਹੋਰ ਹੈਗੇ, ਅਸੀਂ ਸਹਿਮਤ ਆ ਉਸ ਚੀਜ਼ ਨਾਲ ਤੇ ਕੁਝ ਕੁ ਬੰਦੇ ਸਾਡੇ ਜਿਹੜੇ ਪਿੰਡ ਦੇ ਨੇ, ਉਹ ਜਿਹੜਾ ਮਤਾ ਨਹੀਂ ਪੈਣ ਦਿੰਦੇ।
ਨਹੀਂ ਪੈਣ ਦਿੰਦੇ, ਨਹੀਂ ਪੈਣ ਦਿੰਦੇ।
ਐਮਐਲਏ ਸਾਹਿਬ ਨਾਲ ਸਹਿਮਤ ਹੈ। ਆਹ ਦੇਖ ਲਓ ਜੀ, ਆਹ ਦੇਖ ਲਓ, ਸਿਸਟਮ ਨਾਲ ਕਿਵੇਂ ਬਣੂਗਾ?
ਮੇਰੀ ਵੀਡੀਓ ਨਹੀਂ ਪੈਣ ਦਿੰਦਾ, ਨਹੀਂ ਪੈਣ ਦਿੰਦਾ। ਸਿਸਟਮ ਨਾਲ ਬਣਾਵਾਂਗੇ, ਪੰਚਾਇਤ ਦਾ ਸਿਸਟਮ ਨਾਲ। ਤੂੰ ਇਕੱਲੇ ਹੀ ਬੋਲੀ ਜਾਣਾ, ਬਣਾ ਲਾ
ਜੇ ਵਿਹਲਾ ਛੱਡਿਆ ਜਾਊਗਾ ਫੇਰ ਹੀ ਹੈ ਨਾ, ਵਿਹਲਾ ਛੱਡਿਆ ਜਾਊ ਫੇਰ ਹੀ ਆਊਗਾ ਨਾ, ਫੇਰ ਹੀ ਹੈ ਨਾ।
ਲਿਖ ਕੇ ਪਾ ਦੇ। ਸਿਸਟਮ ਪੰਚਾਇਤ ਦਾ ਮਤਾ ਪਾ ਕੇ ਸਾਰਾ ਕੁਝ ਕਰਕੇ, ਉੱਥੇ ਮਿੱਟੀ ਚੱਕ ਕੇ ਬਾਣ ਬਹਿ ਕਰਕੇ, ਉਸ ਤੋਂ ਬਾਅਦ ਅਗਲੇ ਨੂੰ ਜਿਹੜਾ ਠੇਕਾ ਤੋਂ ਬਾਣ ਦੇ ਦੇਣਗੇ ਉਹਨੂੰ।
ਐ ਨਹੀਂ ਹੁੰਦਾ।
ਸਾਲ ਤੇ ਗਈ ਉਹ ਤਾਂ।
ਤੂੰ ਵੀਡੀਓ ਵਾਲੇ ਧਮਕੀ ਮਾਰ ਲੈ, ਮਾਰ ਮਾਰ ਵੀਡੀਓ ਮਾਰ।
ਮੈਂ ਮਾਰੀ ਜਾਂਦਾ ਯਾਰ, ਮਾਰੀ ਜਾਂਦਾ, ਪਾਈ ਜਾਂਦਾ ਮੈਂ ਵੀਡੀਓ ਪਾਉਣਾ।
ਪਾ ਕਿਹਨੂੰ ਬਣੂ? ਪਾ ਪਾ ਤੂੰ ਕਿਹਨੂੰ ਪਾਉਣਾ? ਪਾ ਤੂੰ ਕੱਲਾ ਕੱਲਾ ਗੰਦ ਪਾਈ ਜਾਣਾ ਤੂੰ ਸਾਰੇ ਪਿੰਡ
ਭਵਿੱਖ ਹੈ ਪਿੰਡ ਦਾ ਯਾਰ, ਪਿੰਡ ਦਾ ਭਵਿੱਖ ਹੈ। ਕਿ ਕਿਹਨੇ ਕੀ ਗੰਦ ਪਾਦਾ ਮੈਂ, ਕੀ ਗੰਦ ਪਾਦਾ ਮੈਂ?
ਤੇ ਹੋਰ ਤੂੰ ਗੰਦ ਹੀ ਬਣਾ ਬੋਲੀ ਹੁੰਦੀ ਪੰਚਾਇਤ ਦੀ ਜ਼ਮੀਨ ਦੀ। ਤੂੰ ਵੀਹ ਕਿੱਲੇ ਦੀ ਬੋਲੀ ਲਗਾ ਰੱਖੀ ਹੈ
ਪੰਚਾਇਤੀ ਜ਼ਮੀਨ ਚਾਰ ਕਿੱਲੇ, ਅੱਠ ਚਾਰ ਹੁਣ ਵੀ ਰੁਕੀ ਵੇ, ਚਾਰ ਫੇਰ ਵੀ ਰੁਕੂਗੀ ਤੇ ਚਾਰ ਅੱਠ ਇੱਕ ਅੱਧੀ ਕਰਨਾ ਗਰਾਊਂਡ ਕਿਤੇ ਖੇਡਣ ਯੋਗ ਹੀ ਨਹੀਂ।
ਤੇ ਤੇ ਉਹ ਰੁਕੀ ਪਈ ਗਰਾਊਂਡ ਹੈਗਾ ਉੱਥੇ? ਜਾ ਕੇ ਗਰਾਊਂਡ ਗਰਾਊਂਡ ਦੀ ਵੀਡੀਓ ਬਣਾ ਕੇ ਲਿਆ, ਗਰਾਊਂਡ ਦੀ ਵੀਡੀਓ ਬਣਾ ਕੇ ਲਿਆ।
ਦੱਸੋ ਬਾਕੇ ਬਾਕੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ? ਕੀ ਦੱਸੋ, ਦੱਸੋ ਬਈ ਜੰਟੀ, ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਬਈ, ਦੱਸੋ ਬਈ, ਖੇਡਣ ਯੋਗ ਹੈਗਾ ਗਰਾਊਂਡ?
ਨਹੀਂ ਕਰ ਦਿੰਦੇ।
ਗਰਾਊਂਡ ਖੇਡਣ ਯੋਗ ਹੈ ਨਹੀਂ ਬਾਈ, ਤਾਂ ਕਰਕੇ ਅਸੀਂ ਚਾਰ ਕਿੱਲਿਆਂ ਵੱਟੇ ਚਾਰ ਕਿੱਲੇ ਹੀ ਪੱਧਰ ਕਰਨਾ। ਤੇ ਆਹ ਦੇਖ ਲਓ, ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ।
ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ, ਨਹੀਂ ਪੱਧਰ ਹੋਣ ਦਿੰਦੇ।
ਮੈਂ ਤਾਂ ਲਾਉਂਗਾ ਯਾਰ, ਲਾਉਂਗਾ, ਮੈਂ ਲਾਉਂਗਾ।
ਕਰਾਂਗੇ ਪੰਚਾਇਤ ਦੇ ਹਿਸਾਬ ਨਾਲ ਕਰਾਂਗੇ, ਪੰਚਾਇਤ ਦੇ ਹਿਸਾਬ ਨਾਲ ਕਰਾਂਗੇ ਸਾਰੇ ਬੰਦੇ ਨੇ।
ਤੂੰ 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 ਪੰਚਾਇਤ ਮੈਂਬਰ ਹੈ, ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਕੀ ਆ, ਮੇਰੀ ਘਰ ਵਾਲੀ ਮੈਂਬਰ ਨਹੀਂ ਹੈ
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿ ਤੂੰ ਤੂੰ ਤੇਰਾ ਕੀ ਮਤਲਬ ਲਿਆਉਂਦਾ?
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ।
ਤੇਰਾ ਕੀ ਅਧਿਕਾਰ ਹੈ? ਤੂੰ ਤੂੰ ਮੈਂਬਰ ਹੋਵੇ ਕਰੀ ਜਾ ਜਿਹੜਾ ਕੁਛ ਕਰਨਾ ਕਰ ਲੈ, ਜਿਹੜਾ ਕੁਛ ਕਰਨਾ
ਤੇ ਹੁਣ ਤਾਂ ਤੂੰ ਇਹਨੂੰ ਕਰੀ ਜਾਣਾ, ਹੁਣ ਤਾਂ ਤੂੰ ਇਹਨੂੰ ਕਰੀ ਜਾਣਾ ਸੀਗਾ।
ਨਾ ਨਾ, ਤੇਰੇ ਕੋਲੇ ਕੀ ਅਥਾਰਟੀ ਹੈ?
ਤੂੰ ਕਰ, ਮੇਰਾ ਕਰ, ਮੇਰਾ ਕਰ ਜਿਹੜਾ ਕੁਛ ਕਰਨਾ।
ਤੇਰੇ ਕੋਲੇ ਕੀ ਅਥਾਰਟੀ ਹੈ ਫਿਰ?
ਤੁਹਾਡੇ ਪਿੰਡ ਦਾ ਮੈਂਬਰ ਹੈ ਮੈਂ, ਪਿੰਡ ਦਾ ਮੈਂ ਵਸਨੀਕ ਹਾਂ ਮੈਂ।
ਤੂੰ ਤੂੰ ਕਿੱਥੇ ਮੈਂਬਰ ਹੈ? ਤੂੰ ਵਸਨੀਕ ਹੋਏਗਾ ਫਿਰ ਦੋਏ ਥੋੜੀ ਹੈ।
ਕਿਹੜਾ ਕਿਹੜੀ ਸਟੇਡੀਅਮ ਦਾ ਰੌਲਾ ਪਾ ਲਿਆ ਤੂੰ ਸਟੇਡੀਅਮ ਦਾ?
ਨਹੀਂ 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 ਪੰਚਾਇਤ ਨਹੀਂ ਨਹੀਂ, ਤੂੰ ਲਿਆ ਫਿਰ ਉਹਨੂੰ।
ਤੇਰਾ ਮਤਲਬ ਕੀ ਹੈ ਇਹ? ਜਾਂ ਤੂੰ ਕਰ ਲੈ ਜਿਹੜਾ ਕੁਛ ਕਰਾਉਣਾ, ਕਰਾ ਲੈ ਜਿਹੜਾ ਕੁਛ ਕਰਾਉਣਾ ਤੂੰ, ਕਰਾ ਜਿਹੜਾ ਕੁਛ ਕਰਾਉਣਾ ਤੂੰ।
ਉਹ ਨਹੀਂ ਬਣਦਾ ਯਾਰ।
ਬਣੂਗਾ ਯਾਰ, ਗਰਾਊਂਡ ਬਣੂਗਾ।
ਮਾਰਦਾ ਦਬ ਕੇ ਬਣਾ ਕੇ ਵੀਡੀਓ, ਗੱਲ ਹੈ ਕੋਈ ਇਹ?
ਮੈਂ ਜਿੱਥੋਂ ਤੱਕ ਵੀ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਹੈ,
ਜਿੱਥੋਂ ਤੱਕ ਮਰਜ਼ੀ ਜਾ ਕੰਮ ਦਾ ਹਿਸਾਬ।
ਸਾਰਿਆਂ ਨੂੰ ਬੇਨਤੀ ਹੈ ਵੀ ਗਰਾਊਂਡ ਹੈ ਜਿਹੜਾ ਸਾਡੇ ਪਿੰਡ ਦਾ ਗਰਾਊਂਡ ਦਾ ਮਸਲਾ ਹੈ, ਪਿਛਲੇ ਸਾਲ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਸਾਡੇ ਪਿੰਡ ਦਾ ਗਰਾਊਂਡ ਹੈ ਜਿਹੜਾ ਇੱਕੋ ਜਿਹਾ ਹੋ ਜੇ ਉਹ, ਤੇ ਕੁਛ ਕੁ ਬੰਦੇ ਨਹੀਂ ਹੋਣ ਦਿੰਦੇ।
ਯਾਰ ਅਸੀਂ ਤਾਂ ਗਰਾਊਂਡ ਗਰਾਊਂਡ ਨੂੰ ਬਾਹ ਕੇ ਅਸੀਂ ਤਾਂ ਉਹਨੂੰ ਬੈਕ ਕਰਾਂਗੇ। ਹੋਰ ਦੱਸ, ਕਰ ਲੈ ਜਿਹੜਾ ਕੁਛ ਕਰਨਾ।
ਆਹ ਦੇਖ ਲਓ ਜੀ, ਆਹ ਦੇਖ ਲਓ ਕੀ ਕਹਿੰਦੇ ਆ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਜਿਹੜਾ ਵੀ ਸਾਡਾ ਗਰਾਊਂਡ ਹੈ ਬਈ, ਉਹ ਹੋਣਾ ਚਾਹੀਦਾ ਪੱਧਰਾ।
ਜ਼ਮੀਨ ਦੀ ਬੋਲੀ ਨਹੀਂ ਕਰਾਉਣ
ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਮਤਾ ਪਾਓਗੇ ਦੱਸੋ ਜੀ।
ਨਹੀਂ ਪਾਉਂਦੇ, ਨਹੀਂ ਪਾਉਂਦੇ।
ਤੂੰ ਕਿਵੇਂ ਨਹੀਂ ਪਾਉਂਦਾ?
ਨਹੀਂ ਪਾਉਂਦੇ।
ਸਰਪੰਚ ਸਾਹਿਬ ਕਹਿੰਦੇ ਜਦੋਂ ਅਸੀਂ ਕਹਿੰਦੇ ਤੂੰ ਕਿਵੇਂ ਨਹੀਂ ਪਾਉਂਦਾ ਯਾਰ ਮਤਾ?
ਨਹੀਂ ਪਾਉਂਦੇ। ਨਹੀਂ ਪਾਉਣ ਦਿੰਦੇ।
ਤੂੰ ਕਿਵੇਂ ਨਹੀਂ ਪਾਉਂਦਾ ਮਤਾ?
ਨਹੀਂ ਪਾਉਣ ਦਿੰਦਾ।
ਕਿਵੇਂ ਨਹੀਂ ਪਾਉਂਦਾ?
ਉੱਥੇ ਗਰਾਊਂਡ ਚੱਲ, ਉੱਥੇ ਮਤਾ ਪਾ ਲੈਣੇ ਗਰਾਊਂਡ ਚੱਲ।
ਉਹ ਜ਼ਮੀਨ ਉਹ ਜ਼ਮੀਨ ਛੱਡ ਦਿਓ ਜੀ।
ਨਹੀਂ ਛੱਡਦੇ।
ਉਹ ਜ਼ਮੀਨ ਉਹ ਜ਼ਮੀਨ ਉਹ ਜ਼ਮੀਨ ਛੱਡੋ ਜੀ। ਪੈਂਹਠ ਕਨਾਲਾਂ ਜ਼ਮੀਨ, ਅੱਠ ਕਿੱਲੇ, ਅੱਠ ਅੱਠ ਕਿੱਲੇ ਦਾ ਇੱਕ ਟਾਕਾ ਜੀ ਤੇ
ਜੇ ਤਾਂ ਤੁਹਾਡੇ ਕੋਲੇ ਅਧਿਕਾਰ ਛੱਡਣ ਦਾ ਤਾਂ ਛੱਡ ਜਾਓ, ਮੇਰੇ ਕੋਲ ਕੋਈ ਨਹੀਂ ਤਾਂ ਫਿਰ
ਬੋਲੀ ਬੋਲੀ ਕਰੋ ਜੀ ਉਹਦੀ।
ਨਹੀਂ ਨਹੀਂ, ਅਧਿਕਾਰ ਕਿਉਂ ਨਹੀਂਗਾ?
ਹੁਣ ਇਹ ਛੱਡ ਕੇ ਨਹੀਂ ਜਾਣੀ।
ਸੈਕਟਰੀ ਸਾਹਿਬ, ਅਧਿਕਾਰ ਕਿਉਂ ਨਹੀਂਗਾ?
ਮੇਰੇ ਕੋਲ ਇਕੱਲੇ ਕੋਲ ਤਾਂ ਨਹੀਂ, ਪੰਚਾਇਤ ਕੋਈ
ਪੰਚਾਇਤ ਅਸੀਂ ਕਹਿਣੇ, ਮੈਂ ਖੁਦ ਮੈਂਬਰ ਹਾਂ।
ਅਸੀਂ ਪੰਚਾਇਤ ਨਾਲ ਆਪੇ ਆਪੇ ਕਰ ਲਾਂਗੇ। ਮੈਂਬਰ ਹੈ, ਪੰਜ ਮੈਂਬਰ ਕਹਿ ਦਿੰਦਾ ਪੰਚਾਇਤ।
ਸਰ, ਰੋਜ਼ ਨਹੀਂ ਇਕੱਠ ਹੁੰਦਾ ਨਾ, ਬੰਦੇ ਰੋਜ਼ ਕਿੱਥੋਂ ਆਇਆ ਕਰਨ?
ਨਹੀਂ ਨਹੀਂ।
ਨਿਮੇੜ ਕੇ ਤੁਸੀਂ ਪਰੇ ਕਰੋ ਕੰਮ।
ਜਿੱਥੇ ਪੰਜ ਬੰਦੇ, ਪੰਜ ਪੰਚਾਇਤ ਹੈ, ਪੰਜ ਬੰਦੇ ਪੰਚਾਇਤ ਹੈ, ਤੁਹਾਡੇ ਮੈਂਬਰ ਹੈ ਜੇ ਪੰਜ।
ਇਹਨਾਂ ਨੂੰ ਕਹਿ
ਪੰਜ ਬੰਦੇ ਮੈਂ ਲਿਆਉਣਾ, ਮੈਂ ਲਿਆਉਣਾ।
ਗਰਾਊਂਡ ਦਾ ਇੰਤਜ਼ਾਮ ਵੀ ਕਰ ਦਿਆਂਗੇ ਸਾਰਾ ਕੁਝ।
ਮੈਂ ਲਿਆਉਣਾ।
ਕੋਈ ਪਿੰਡ ਚੋਂ ਬਾਹਰ ਹੈ?
ਮੈਂ ਲਿਆਉਣਾ।
ਹਾਂ, ਸਹਿਮਤੀ ਨਾਲ ਹੋ ਜੂ, ਸਾਰੀ ਹੋ ਜੂਗੀ, ਕਰ ਲਾਂਗੇ ਆਪਾਂ।
ਨਹੀਂ ਨਹੀਂ, ਮੈਂ ਲਿਆਉਣਾ, ਮੈਂ ਲਿਆਉਣਾ।
ਮੈਂ ਕਿਹਾ ਭਾਈ, ਜਿਵੇਂ ਮਰਜ਼ੀ ਕਰ ਲਿਓ, ਕਿਹੜਾ ਬੋਲੀ।
ਹਾਂ, ਜਿਵੇਂ ਬੋਲੀ ਹੋ ਜਾਂਦੀ।
ਜਦੋਂ ਬੋਲੀ ਹੋ ਗਈ ਫੇਰ ਕੀ ਉਹਦੇ? ਜਦੋਂ ਬੋਲੀ ਹੋ ਗਈ, ਪਿਛਲੇ ਸਾਲ ਵੀ ਬੋਲੀ ਹੋਈ ਆ ਉਹਦੀ। ਛੱਡੂਗਾ ਕੌਣ? ਕੋਈ ਨਹੀਂ ਛੱਡਦਾ।
ਚੱਲ ਤੂੰ ਟਰੈਕਟਰ ਲੈ, ਮੈਂ ਟਰੈਕਟਰ ਲੈ ਕੇ ਚੱਲਦਾ।
ਕੋਈ ਨਹੀਂ ਛੱਡਦਾ, ਮੈਂ ਲਿਆਉਣਾ।
ਸਵਾ ਕਿੱਲਾ ਬਾਹਰ ਬਿੱਲਾ ਕਰ ਦੇ, ਚੱਲ।
ਸਵਾ ਕਿੱਲਾ ਕੋ ਸਾਰੇ ਹੀ ਉਹ ਕਰਾਂਗੇ, ਚਾਰ ਸੌ ਚਾਰੇ ਕਿੱਲੇ, ਚਾਰੇ ਕਿੱਲੇ ਛੱਡਾਂਗੇ।
ਅਸੀਂ ਲਿਖ ਕੇ ਸਾਈਨ ਕਰਦੇ ਹਾਂ, ਅਸੀਂ ਛੱਡਾਂਗੇ ਸਾਡੀ।
ਨਹੀਂ ਛੱਡ, ਮਗਰੋਂ ਬੋਲੀ ਨਾ ਹੁੰਦੀ। ਨਹੀਂ ਨਹੀਂ, ਮੈਂ ਲਿਆਉਂਗਾ ਟਰੈਕਟਰ, ਮੈਂ ਲਾਉਂਗਾ ਯਾਰ, ਮੈਂ ਲਾਉਂਗਾ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂ, ਮੈਂ ਕੱਲਾ ਲਾਉਂਗਾ।
ਟਰੈਕਟਰ ਲਿਆ ਆਪਦਾ, ਮੈਂ ਲੈ ਬਹਿ ਕਰ ਤੂੰ ਬਾਣ।
ਸਟੇਡੀ ਸਟੇਡੀ ਸਟੇਡੀਅਮ ਵਾਲੀ ਜ਼ਮੀਨ ਛੱਡ- ਛੱਡੋ ਜੀ ਅਸੀਂ।
ਨਹੀਂ ਹੈ ਕਿਹੜੀ?
ਉਹ ਜਿਹੜੀ ਆ ਬੋਲੀ
ਹਾਂ, ਜਿਹੜੀ ਇੱਕ ਕਿੱਲੇ ਦੀ ਬੋਲੀ ਹੋ ਰਹੀ ਹੈ ਚੌਵੀ ਕਨਾਲਾਂ ਵਾਲੀ।
ਦੂਜੇ ਹੀ ਤੌਰ ਲਈ ਤਾਂ ਕਰਾ ਦਿਓ ਜੀ।
ਸਾਰੇ ਦੀ ਕਰਾਵਾਂਗੇ।
ਨਹੀਂ, ਇੱਧਰਲਾ ਇੱਧਰ ਸਾਰਾ ਛੱਡਣਾ ਜੀ, ਇੱਧਰਲਾ ਇੱਧਰ ਜਿਹੜਾ ਕਣਕਵਾਲ ਸਟੇਡੀਅਮ ਦੇ ਨਾਲ ਹੈ, ਸਾਰਾ ਛੱਡਣਾ ਹੈ। ਕੋਈ ਨਹੀਂ ਉਹਦਾ।
ਪੰਚਾਇਤ ਨਹੀਂ ਛੱਡ ਸਕਦੀ ਕੋਈ ਇੱਕ ਅੱਧਾ।
ਨਹੀਂ, ਇੱਕ ਅੱਧਾ ਪਟਨਾ ਹੁੰਦਾ ਨਹੀਂ ਜੀ ਚਾਰ ਸੌ, ਫਿਰ ਫਿਰ ਉਹੀ ਲੌਂਕ ਲਗੀ ਹੋ ਜੂ ਉਹਦਾ ਉਹਦਾ ਕੀ ਫਾਇਦਾ ਹੈ?
ਉਹ ਕੋਈ ਨਹੀਂ, ਸਹਿਮਤੀ ਨਾਲ ਹੋ ਜਾਊਗਾ।
ਸਹਿਮਤੀ ਨਾਲ ਨਹੀਂ ਬਈ, ਮੈਂ ਪਿਛਲੇ ਸ- ਨਹੀਂ ਫਿਰ ਤੁਸੀਂ ਆ ਕਹੋ ਕਿ ਤੂੰ ਇਕੱਲੇ ਹੀ ਨਹੀਂ ਮਤ ਮਾਨ, ਫਿਰ ਇਹ ਕੀ ਗੱਲ ਹੋਈ?
ਐ ਜੇ ਤੂੰ ਚੱਲਦਾ ਤਾਂ ਨਹੀਂ ਪਾਉਣ ਦਿੰਦੇ।
ਐ ਕਿਵੇਂ ਨਹੀਂ ਹੋਣ ਦਿੰਦੇ ਫਿਰ ਗਰਾਊਂਡ?
ਕਰ ਲਓ ਇੱਥੇ।
ਸਹਿਮਤੀ ਆ, ਖੇਡਣ ਵਾਲੇ ਮੁੰਡੇ ਆ ਖੜੇ ਆ ਯਾਰ, ਇਹ ਖੇਡਣ ਵਾਲੇ ਆ।
ਮੈਂ ਰੋ- ਮੈਂ ਰੋਕਦਾ। ਜਦੋਂ ਜਦੋਂ ਉਹ ਸੀਗਾ ਅਮਨਾ।
ਹੂੰ।